ਅੱਜ ਦਾ ਜਿਹੜਾ ਦਿਨ ਵਾ ਨਾ, ਇਹ ਬੜਾ ਵੱਡਾ ਹੈ। ਅੱਜ ਦੇ ਦਿਨ 1746, ਬਿਕਰਮੀ ਸੰਮਤ 1803, ਕਾਹਨੂੰਵਾਨ ਦੀ ਛੰਭ, ਜ਼ਿਲ੍ਹਾ ਗੁਰਦਾਸਪੁਰ, ਇੱਥੇ ਛੋਟਾ ਘੱਲੂਘਾਰਾ ਹੋਇਆ। ਤੇ ਮੈਂ ਇਹ ਬੜੀ ਵਾਰੀ ਬੇਨਤੀ ਕਰਦਾ ਹੁੰਨਾ, ਅਸੀਂ ਅੱਜ ਜੋ ਵੀ ਹਾਂ, ਸਾਡੀ ਕੌਮ ਨੂੰ ਮਾਰਸ਼ਲ ਕੌਮ ਕਹਿੰਦੇ ਨੇ। ਭਾਵੇਂ ਕਿ ਅੱਜ ਕੱਲ੍ਹ ਇੱਕ ਹੋਰ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ, ਜਿਹਨੂੰ ਧਰਮ ਦਾ ਕੁਛ ਪਤਾ ਨਹੀਂ, ਇਤਿਹਾਸ ਦਾ ਪਤਾ ਨਹੀਂ, ਉਹ ਧਰਮ ਦੇ ਉੱਤੇ ਟਿੱਪਣੀਆਂ ਕਰਦਾ ਹੈ, ਇਤਿਹਾਸ ਉੱਤੇ ਟਿੱਪਣੀਆਂ ਕਰਦਾ ਹੈ। ਜੀ ਕਿਹੜੀ ਮਾਰਸ਼ਲ ਕੌਮ? ਆਪੇ ਹੀ ਇਹਨਾਂ ਨੇ ਬਣਾਈ ਹੋਈ ਹੈ। ਅੱਜ ਅਸੀਂ ਜੋ ਵੀ ਹਾਂ, ਦੁਨੀਆ ਦੇ ਅੰਦਰ ਸਾਡੀ ਸ਼ੋਭਾ ਹੈ, ਸਿੱਖਾਂ ਦੀ ਇੱਕ ਪਛਾਣ ਹੈ, ਆਇਡੈਂਟਿਟੀ ਹੈ। ਤੇ ਇਹ ਜਿਹੜੇ ਸਾਡੇ 16ਵੀਂ ਸਦੀ, 17ਵੀਂ ਸਦੀ, 18ਵੀਂ ਸਦੀ, 19ਵੀਂ ਸਦੀ, 20ਵੀਂ ਸਦੀ, ਇਹਦੇ ਵਿੱਚ ਜਿਹੜੇ ਯੋਧੇ ਹੋਏ ਨੇ, ਸੂਰਮੇ ਹੋਏ ਨੇ, ਉਹਨਾਂ ਦੀ ਕਮਾਈ ਅਸੀਂ ਅੱਜ ਸਾਰੇ ਬੈਠੇ ਖਾ ਰਹੇ ਹਾਂ। ਸਾਨੂੰ ਮਾਣ ਮਿਲਦਾ, ਸਾਨੂੰ ਇੱਜ਼ਤ ਮਿਲਦੀ ਹੈ। ਹੁਣ ਗੱਲ ਕੀ ਹੋਈ ਕਿ ਜ਼ਕਰੀਆ ਖਾਨ ਦੁਨੀਆ ਤੋਂ ਚਲਾ ਗਿਆ, ਉਹਦਾ ਪੁੱਤਰ ਯਹੀਆ ਖਾਨ ਲਾਹੌਰ ਦੇ ਤਖਤ ਦੇ ਉੱਤੇ ਬੈਠਾ ਹੈ। ਥੋੜ੍ਹਾ ਸਮਾਂ ਨਰਮ ਚੱਲਿਆ। ਇਹਦਾ ਦੀਵਾਨ ਸੀ ਕਲਾਨੌਰ ਪਿੰਡ ਦਾ ਰਹਿਣ ਵਾਲਾ ਭਾਈ ਸਾਹਿਬ ਭਾਈ ਰਤਨ ਸਿੰਘ ਭੰਗੂ ਨੇ ਲਿਖਿਆ, ਦੀਵਾਨ ਲਖਪਤ ਰਾਏ ਖੱਤਰੀ। ਇਹ ਦੋ ਭਰਾ ਸੀ, ਇੱਕ ਸੀ ਜਸਪਤ ਰਾਏ, ਇੱਕ ਸੀ ਲਖਪਤ ਰਾਏ। ਲਖਪਤ ਰਾਏ ਜਿਹੜਾ ਇਹ ਯਹੀਆ ਖਾਨ ਦਾ ਦੀਵਾਨ ਹੈ, ਫੌਜਾਂ ਵੀ ਇਹਦੇ ਸਾਰੇ ਕੰਟਰੋਲ ਦੇ ਵਿੱਚ ਨੇ। ਹੁਣ ਕਈ ਵਾਰੀ ਵੇਖੋ ਪਤਾ ਕੀ ਹੁੰਦਾ ਹੈ, ਵੈਸੇ ਤੇ ਲਖਪਤ ਰਾਏ ਦੇ ਨਾਲ ਸਿੱਖਾਂ ਦਾ ਕਾਹਦਾ ਵੈਰ ਵਿਰੋਧ? ਲੜਾਈ ਤੇ ਕੌਮ ਦੀ ਜਿਹੜੀ ਹੈ ਉਹ ਜ਼ੁਲਮ ਦੇ ਖਿਲਾਫ ਸੀ, ਹੱਕ ਤੇ ਸੱਚ ਦੇ ਲਈ ਸੀ। ਕਿਉਂਕਿ ਸਾਨੂੰ ਸਾਡੇ ਗੁਰੂ ਸਾਹਿਬ ਕਹਿ ਕੇ ਗਏ ਨੇ, ਜੀਵਨ ਤੇ ਸਾਰੇ ਬਤੀਤ ਕਰਦੇ ਆ ਨਾ, ਜੀਵਨ ਲੰਘ ਵੀ ਜਾਣਾ, ਪਰ ਸਾਨੂੰ ਸਾਡੇ ਗੁਰੂ ਸਾਹਿਬ ਨੇ ਆਖਿਆ ਵੀ ਭਾਵੇਂ ਅਸੀਂ ਚੰਗੇ ਖਾਂਦੇ ਹੋਈਏ, ਚੰਗਾ ਪਹਿਨਦੇ ਹੋਈਏ, ਭਾਵੇਂ ਸਾਡੇ ਕੋਲ ਦੁਨੀਆ ਦੇ ਸਾਰੇ ਹੀ ਪਦਾਰਥ ਹੋਣ, ਪਰ ਇੱਕ ਗੱਲ ਦਾ ਖਿਆਲ ਕਰਿਓ, ਜੇ ਸਾਡੀ ਪੱਤ ਨਹੀਂ, ਜੇ ਸਾਡੀ ਇੱਜ਼ਤ ਨਹੀਂ, ਤੇ ਇਹ ਸਾਰਾ ਕੁਛ ਚੰਗਾ ਖਾਧਾ ਪੀਤਾ ਹਰਾਮ ਹੈ। ਜੇ ਜੀਵੈ ਪੱਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਸਿੱਖ ਜਿਹੜੇ ਨੇ ਉਹ ਨਾ ਉਦੋਂ ਨਾ ਅੱਜ ਇਸ ਦੇਸ਼ ਦੇ ਅੰਦਰ 2 ਨੰਬਰ ਦੇ ਸ਼ਹਿਰੀ ਨਹੀਂ ਬਣਨਾ ਚਾਹੁੰਦੇ ਨੇ, ਨਾ ਅਸੀਂ ਬਣਾਂਗੇ। ਇਹ ਮਿੱਟੀ, ਇਹ ਆਬੋ ਹਵਾ ਸਾਨੂੰ ਅਕਾਲ ਪੁਰਖ ਨੇ ਦਿੱਤੀ ਹੈ ਤੇ ਇਸ ਮਿੱਟੀ ਦੇ ਵਿੱਚ ਸਾਡੇ ਬਜ਼ੁਰਗਾਂ ਦਾ ਇਤਨਾ ਜ਼ਿਆਦਾ ਖੂਨ ਡੁੱਲ੍ਹਾ ਹੈ, ਜਿਹਨੂੰ ਆਪਾਂ ਕਦੀ ਬਿਆਨ ਨਹੀਂ ਕਰ ਸਕਦੇ। ਹੁਣ ਲਖਪਤ ਰਾਏ ਦੇ ਨਾਲ ਕੋਈ ਵੈਰ ਨਹੀਂ, ਪਰ ਉਹਨੇ ਆਖਿਆ ਕਿ ਸਰਕਾਰ ਦੀ ਨਜ਼ਰ ਮੇਰੇ ਤੇ ਸਵੱਲੀ ਬਣੀ ਰਵੇ, ਸਰਕਾਰ ਦੇ ਵਿੱਚ ਮੇਰੀ ਠੁੱਕ ਬਣੀ ਰਵੇ। ਉਹਨੇ ਜਾਣ ਬੁੱਝ ਕੇ ਸਰਕਾਰ ਦੀ ਨਿਗਾਹ ਦੇ ਵਿੱਚ ਚੰਗਾ ਬਣਨ ਦੇ ਲਈ ਤੇ ਆਪਣੇ ਅੰਦਰ ਦੇ ਪੁਰਾਣੇ ਵੈਰ ਨੂੰ ਕੱਢਦਿਆਂ ਸਿੱਖਾਂ ਦੇ ਖਿਲਾਫ ਇੱਕ ਐਵੇਂ ਮੁਹਿੰਮ ਛੇੜ ਦਿੱਤੀ। ਸਿੱਖਾਂ ਨੂੰ ਤੰਗ ਕੀਤਾ ਜਾਣ ਲੱਗਾ, ਪਰੇਸ਼ਾਨ ਕੀਤਾ ਜਾਣ ਲੱਗਾ। ਸਿੱਖ ਵੱਖ-ਵੱਖ ਜਥਿਆਂ ਦੇ ਵਿੱਚ ਵੱਖ-ਵੱਖ ਥਾਵਾਂ ਵੱਲ ਹੋ ਤੁਰੇ। ਇੱਕ ਸਿੱਖਾਂ ਦਾ ਜਥਾ ਗੁਰਦੁਆਰਾ ਸ਼੍ਰੀ ਰੋੜੀ ਸਾਹਿਬ ਐਮਨਾਬਾਦ ਗਿਆ। ਉਧਰ ਦਾ ਜਿਹੜਾ ਚੌਧਰੀ ਸੀ ਜਾਂ ਉਧਰ ਦਾ ਮਾਲਕ ਕਹਿ ਲਓ ਬਣਿਆ ਹੋਇਆ, ਉਹ ਸੀ ਜਸਪਤ ਰਾਏ, ਇਹਦਾ ਭਰਾ ਲਖਪਤ ਰਾਏ ਦਾ। ਉਹਨੇ ਲੋਕਾਂ ਦੇ ਉੱਤੇ ਵਾਧੂ ਜਜੀਆ ਲਾਇਆ ਹੋਇਆ ਸੀ, ਲੋਕ ਬੜੇ ਤੰਗ ਸੀ, ਬਹੁਤੇ ਲੋਕ ਸਿੱਖਾਂ ਨਾਲ ਆਣ ਕੇ ਰਲ ਗਏ। ਸਿੱਖਾਂ ਨੇ ਇੱਥੇ ਵਿਸਾਖੀ ਦਾ ਵੱਡਾ ਪੁਰਬ ਮੇਲਾ ਮਨਾਉਣਾ ਸੀ। ਜਦੋਂ ਗੁਰੂ ਕੇ ਸਿੱਖ ਗੁਰਦੁਆਰਾ ਸ਼੍ਰੀ ਰੋੜੀ ਸਾਹਿਬ ਐਮਨਾਬਾਦ ਗਏ, ਜਸਪਤ ਰਾਏ ਨੂੰ ਪਤਾ ਲੱਗ ਗਿਆ। ਸਿੱਖਾਂ ਨੇ, ਭਾਈ ਰਤਨ ਸਿੰਘ ਭੰਗੂ ਲਿਖਦੇ ਆ, ਇੱਕ ਚਿੱਠੀ ਵੀ ਇਹਨੂੰ ਲਿਖੀ ਕਿ ਦੇਖ ਭਾਈ, ਤੇਰੇ ਸ਼ਹਿਰ ਦੇ ਵਿੱਚੋਂ ਪੈਸੇ ਦੇ ਕੇ ਕੁਛ ਰਸਦਾਂ ਖਰੀਦਣੀਆਂ ਨੇ, ਕਹਿਣਾ ਕੁਛ ਨਹੀਂ, ਥੋੜ੍ਹੇ ਸਮੇਂ ਬਾਅਦ ਇੱਥੋਂ ਚਲੇ ਜਾਵਾਂਗੇ, ਫੌਜਾਂ ਕਈ ਦਿਨਾਂ ਦੀਆਂ ਭੁੱਖੀਆਂ ਨੇ, ਕਿਉਂਕਿ ਪੱਤਾ ਪੱਤਾ ਸਾਡਾ ਵੈਰੀ ਸੀ। ਪਰ ਜਸਪਤ ਰਾਏ ਨੇ ਆਖਿਆ, ਉਹ ਕਿਹੜੀ ਗੱਲ ਕਰਦੇ ਹੋ ਸਿੱਖੜਿਓ, ਤੁਸੀਂ ਇੱਥੇ ਪ੍ਰਸ਼ਾਦੇ ਪਾਣੀ ਦੀ ਗੱਲ ਕਰਦੇ ਹੋ, ਮੈਂ ਤੁਹਾਡਾ ਖੁਰਾ ਖੋਜ ਮਿਟਾ ਦਵਾਂਗਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੂਰਖ ਦੇ ਬਾਰੇ ਦੋ ਪ੍ਰਮੁੱਖ ਬਚਨ ਨੇ। ਪਹਿਲਾ ਬਚਨ ਹੈ, ਮੂਰਖਾਂ ਨਾਲ ਨਾ ਲੁੱਝੀਐ, ਕਿ ਮੂਰਖਾਂ ਦੇ ਨਾਲ ਲੁੱਝਣਾ ਨਹੀਂ ਚਾਹੀਦਾ। ਜਸਪਤ ਰਾਏ ਮੂਰਖ ਹੈ। ਸਿੱਖਾਂ ਨੇ ਆਖਿਆ, ਦੇਖ, ਸਾਡੀ ਤੇਰੇ ਨਾਲ ਲੜਾਈ ਕੋਈ ਨਹੀਂ, ਤੂੰ ਚਲਾ ਜਾ, ਅਸੀਂ ਪ੍ਰਸ਼ਾਦਾ ਪਾਣੀ ਛਕ ਕੇ ਭਾਈ ਅੱਗੇ ਚਲੇ ਜਾਣਾ ਹੈ, ਕਿਉਂਕਿ ਗੁਰਦੁਆਰਾ ਸਾਡੇ ਗੁਰੂ ਦਾ ਹੈ। ਪਰ ਉਹਨੇ ਆਖਿਆ, ਓ ਸਿੱਖੜਿਓ, ਤੁਸੀਂ ਪ੍ਰਸ਼ਾਦੇ ਦੀ ਗੱਲ ਕਰਦੇ ਹੋ, ਮੈਂ ਤੇ ਮੇਰੇ ਭਰਾ ਨੇ ਤੁਹਾਡੇ ਮਹਾਨ ਸਿੱਖ ਭਾਈ ਮਨੀ ਸਿੰਘ ਨੂੰ ਫੜਾ ਕੇ, ਬੰਦ ਬੰਦ ਕਟਵਾ ਕੇ ਲਾਹੌਰ ਦੀ ਧਰਤੀ ਤੇ ਸ਼ਹੀਦ ਕੀਤਾ ਹੈ, ਹਸ਼ਰ ਤੁਹਾਡਾ ਵੀ ਇਹੀ ਹੋਵੇਗਾ। ਸਿੱਖਾਂ ਨੂੰ ਇਹ ਗੱਲ ਚੁਭੀ। ਭਾਈ ਮਨੀ ਸਿੰਘ, ਜਿਨ੍ਹਾਂ ਦੇ ਪਰਿਵਾਰ ਦੀਆਂ ਵੱਡੀਆਂ ਸ਼ਹਾਦਤਾਂ ਨੇ, ਗਿਣੇ ਨਹੀਂ ਜਾ ਸਕਦੇ ਉਹਨਾਂ ਦੇ ਪਰਿਵਾਰ ਦੇ ਕਿੰਨੇ ਜੀਵ ਸ਼ਹੀਦ ਹੁੰਦੇ।
ਜਦੋਂ ਸਿੱਖਾਂ ਨੇ ਸੁਣਿਆ ਨਾ, ਅਗਲੀ ਗੱਲ ਗੁਰੂ ਨਾਨਕ ਪਾਤਸ਼ਾਹ ਨੇ ਕਹੀ ਹੈ, ਮੂਰਖ ਜਿਹੜਾ ਬੰਦਾ ਹੈ ਨਾ, ਜੇ ਉਹਨੂੰ ਆਪਾਂ ਅੱਗਿਓਂ ਫੇਰ ਮਾਰਾਂਗੇ, ਉਹ ਫੇਰ ਟਿਕ ਕੇ ਬੈਠੇਗਾ। ਮੂਰਖ ਗੰਢ ਪਵੈ ਮੂੰਹ ਮਾਰ, ਫੇਰ ਉਹਨੂੰ ਕਈ ਵਾਰੀ ਸਜ਼ਾ ਵੀ ਦੇਣੀ ਪੈਂਦੀ ਹੈ। ਸਿੱਖ ਜਿਹੜੇ ਸੀ ਜੋਸ਼ ਵਿੱਚ ਆ ਗਏ, ਸਰਦਾਰ ਚੜ੍ਹਤ ਸਿੰਘ ਹੋਣਾਂ ਜੈਕਾਰੇ ਛੱਡੇ, ਸਰਦਾਰ ਨਿਬਾਹੂ ਸਿੰਘ ਰੰਗਰੇਟਾ ਹਾਥੀ ਦੀ ਪੂਛ ਫੜ ਕੇ ਚੜ੍ਹ ਗਿਆ ਜਿੱਥੇ ਜਸਪਤ ਰਾਏ ਬੈਠਾ ਸੀ। ਇੱਕੋ ਹੀ ਵਾਰ ਦੇ ਵਿੱਚ ਤੇਗ ਦੇ ਨਾਲ ਉਹਦਾ ਸਿਰ ਧੜ ਦੇ ਨਾਲੋਂ ਇਦਾਂ ਅਲੱਗ ਕੀਤਾ ਜਿੱਦਾਂ ਕੱਦੂ ਵੱਲ ਦੇ ਨਾਲੋਂ ਲਾਹ ਦਈਦਾ। ਹੰਕਾਰੀ ਸਿਰ ਲਹਿ ਗਿਆ, ਭਗਦੜ ਮੱਚ ਗਈ, ਫੌਜਾਂ ਦੌੜ ਗਈਆਂ। ਹੁਣ ਵੇਖੋ, ਸਿੱਖਾਂ ਨੇ ਪਹਿਲ ਨਹੀਂ ਸੀ ਕੀਤੀ। ਸਿੱਖ ਕਦੀ ਵੀ ਪਹਿਲ ਨਹੀਂ ਕਰਦਾ, ਸਾਨੂੰ ਸਾਡੇ ਗੁਰੂ ਦਾ ਹੁਕਮ ਹੈ। ਲਖਪਤ ਰਾਏ ਨੂੰ ਪਤਾ ਲੱਗਾ, ਬੱਦੋਕੀਆਂ ਗੁਸਾਈਆਂ ਲਾਗੇ ਇਹ ਜੰਗ ਹੋਈ ਹੈ। ਉੱਥੋਂ ਦੇ ਇੱਕ ਸਿਆਣੇ ਨੇ ਇਹਦਾ ਸਿਰ ਰੱਖ ਲਿਆ ਸੀ ਉੱਥੇ, ਕਹਿੰਦੇ ਇਹਦੀ ਸਮਾਧ ਵੀ ਬਣਾਈ ਸੀ ਲਖਪਤ ਰਾਏ ਨੇ। ਲਖਪਤ ਰਾਏ ਨੂੰ ਪਤਾ ਲੱਗਾ, ਲਖਪਤ ਰਾਏ ਨੇ ਯਹੀਆ ਖਾਨ ਦੇ ਦਰਬਾਰ ਦੇ ਵਿੱਚ ਆਪਣੀ ਪੱਗ ਉਹਦੇ ਪੈਰਾਂ ਦੇ ਵਿੱਚ ਰੱਖ ਦਿੱਤੀ। ਮੇਰਾ ਭਰਾ ਸਿੱਖਾਂ ਨੇ ਮਾਰ ਦਿੱਤਾ ਹੈ, ਮੈਂ ਇਸ ਕੌਮ ਦਾ ਖੁਰਾ ਖੋਜ ਮਿਟਾ ਦਵਾਂਗਾ। ਭਾਈ ਰਤਨ ਸਿੰਘ ਭੰਗੂ ਲਿਖਦੇ ਨੇ, ਉਹਨੇ ਇੱਥੋਂ ਤੱਕ ਵੀ ਆਖਿਆ, ਇੱਕ ਖੱਤਰੀ ਨੇ ਪੰਥ ਚਲਾਇਆ ਹੈ, ਮੈਂ ਖੱਤਰੀ ਇਸ ਧਰਮ ਦਾ ਖੁਰਾ ਖੋਜ ਮਿਟਾ ਕੇ ਰੱਖ ਦਵਾਂਗਾ। ਉਹਨੇ ਪੱਗ ਲਾਹਤੀ। ਹੁਣ ਯਹੀਆ ਖਾਨ ਨੂੰ ਕੀ ਚਾਹੀਦਾ ਸੀ? ਇਹੋ ਜਿਹੇ ਬੰਦੇ ਤੇ ਚਾਹੀਦੇ ਨੇ ਨਾ, ਜਿਨ੍ਹਾਂ ਨਾਲ ਵੈਰ ਹੀ ਕੋਈ ਨਹੀਂ। ਅੱਜ ਵੀ ਬੜੇ ਨੇ। ਅੱਜ ਪੰਜਾਬ ਦੇ ਵਿੱਚ ਲਖਪਤ ਰਾਏ, ਜਸਪਤ ਰਾਇਆਂ ਦੀ ਕਮੀ ਹੈ, ਜਿਹੜੇ ਆਪਣੇ ਹੀ ਭਰਾਵਾਂ ਨੂੰ ਮਾਰਨ ਦੇ ਲਈ ਥੋੜ੍ਹਾ ਜਿੰਨਾ ਗੁਰੇਜ਼ ਨਹੀਂ ਕਰਦੇ ਨੇ। ਕਿਵੇਂ ਸਾਡੇ ਸਿੱਖ ਪਿਛਲੇ ਸਮੇਂ ਦੇ ਵਿੱਚ ਕੋਹ ਕੋਹ ਕੇ ਮਾਰੇ ਗਏ ਨੇ। ਇਹ ਕਿੱਥੋਂ ਆਏ ਲੋਕ? ਇਹਨਾਂ ਨੂੰ ਥਾਪੜਾ ਦਿੱਲੀ ਦਾ ਹੈ ਔਰ ਇਹਨਾਂ ਨੇ ਲਖਪਤ ਰਾਏ, ਜਸਪਤ ਰਾਏ ਬਣ ਕੇ ਸਾਡੀ ਕਤਲੋ ਗਾਰਤ ਕੀਤੀ। ਇਹਨੂੰ ਫੌਜਾਂ ਦਿੱਤੀਆਂ ਗਈਆਂ, ਇਹਨੂੰ ਤੋਪਾਂ ਦਿੱਤੀਆਂ ਗਈਆਂ, ਇਹਨੂੰ ਜ਼ੰਬੂਰਾਂ ਦਿੱਤੀਆਂ ਗਈਆਂ। ਇਹ ਐਲਾਨ ਕਰਕੇ ਤੁਰਿਆ ਕਿ ਸਿੱਖ ਕੌਮ ਦਾ ਮੈਂ ਖੁਰਾ ਖੋਜ ਮਿਟਾ ਕੇ ਰੱਖ ਦਵਾਂਗਾ। ਉਸ ਵੇਲੇ ਦੋ ਤਰੀਕੇ ਦੇ ਸਿੱਖ ਸਨ। ਇੱਕ ਸੀ ਮਿਲ ਵਰਤਣੀਏ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸਰਕਾਰ ਦੀ ਥੋੜ੍ਹੀ ਬਹੁਤੀ ਗੱਲ ਮੰਨ ਕੇ ਜੀਵਨ ਬਸਰ ਕਰਦੇ ਸੀ। ਦੂਜੇ ਸੀ ਨਾ ਮਿਲ ਵਰਤਣੀਏ, ਬਾਗੀ ਸਿੱਖ, ਦਲ ਖਾਲਸਾ। ਹੁਣ ਜਿਹੜੇ ਮਿਲ ਵਰਤਣੀਏ ਹੁੰਦੇ ਸੀ, ਇਹਨਾਂ ਨੂੰ ਬਹੁਤਾ ਕਰਕੇ ਛੇਤੀ ਸਰਕਾਰ ਛੇੜਦੀ ਨਹੀਂ ਸੀ। ਪਰ ਇਹਨੇ ਕੀ ਕੀਤਾ? ਲਾਹੌਰ ਦੇ ਵਿੱਚ ਭਾਵੇਂ ਭਾਈ ਸੁਬੇਗ ਸਿੰਘ ਸੀ, ਭਾਵੇਂ ਭਾਈ ਸ਼ਹਬਾਜ਼ ਸਿੰਘ ਸੀ, ਹੋਰ ਜਿਤਨੇ ਵੀ ਸਿੱਖ ਸਨ, ਉਹਨਾਂ ਨੂੰ ਫੜ ਲਿਆ ਗਿਆ ਤੇ ਐਲਾਨ ਕੀਤਾ, ਕਿ ਅੱਜ ਸੋਮਵਾਰ ਦੀ ਮੱਸਿਆ ਹੈ, ਉਸ ਵੇਲੇ ਆਈ, ਅੱਜ ਸਾਰੇ ਲਾਹੌਰ ਦੇ ਵਿੱਚ ਕਤਲ ਕੀਤੇ ਜਾਣਗੇ। ਵੇਖੋ, ਕਿਸੇ ਵੀ ਕੌਮ ਦੇ ਵਿੱਚ ਨਾ ਸਾਰੇ ਮਾੜੇ ਹੁੰਦੇ ਆ, ਨਾ ਚੰਗੇ ਹੁੰਦੇ ਆ। ਬੜੇ ਚੰਗੇ ਲੋਕ, ਦੀਵਾਨ ਕੌੜਾ ਮੱਲ, ਜਿਹਨੂੰ ਸਿੱਖ ਮਿੱਠਾ ਮੱਲ ਕਹਿੰਦੇ ਆ, ਗੁਰੂ ਨਾਨਕ ਦਾ ਪਿਆਰਾ ਸੀ। ਉੱਥੇ ਬੱਦੋਕੀਆਂ ਗੁਸਾਈਆਂ ਵਾਲੇ ਜਗਤ ਰਾਮ, ਭਾਈ ਜਗਤ ਭਗਤ ਜੀ, ਕੁਛ ਹੋਰ ਬੰਦੇ ਉਹ ਗਏ ਲਖਪਤ ਰਾਏ ਦੇ ਕੋਲ, ਹਿੰਦੂਆਂ ਦਾ ਇੱਕ ਵਫਦ। ਉਹਨਾਂ ਨੇ ਜਾ ਕੇ ਲਖਪਤ ਰਾਏ ਨੂੰ ਆਖਿਆ, ਤੇਰੀ ਲੜਾਈ ਬਾਗੀ ਸਿੱਖਾਂ ਨਾਲ, ਇਹ ਜਿਹੜੇ ਤੂੰ ਆਮ ਸਿੱਖ ਫੜੇ ਨੇ ਛੱਡ ਦੇ। ਕਹਿੰਦਾ, ਨਹੀਂ, ਜਾਓ, ਚਲੇ ਜਾਓ, ਮੈਂ ਨਹੀਂ ਪਰਵਾਹ ਕਰਦਾ। ਉਹਨੂੰ ਉਹਦੇ ਗੁਰੂ ਨੇ ਆਖਿਆ, ਭਾਈ ਜਗਤ ਭਗਤ ਨੇ, ਉਹ ਕਹਿਣ ਲੱਗਾ ਕਿ ਕਿਸੇ ਗੁਰਮੁਖ ਦੇ ਆਸ਼ੀਰਵਾਦ ਨਾਲ ਹੀ ਤੁਹਾਨੂੰ ਰਾਜ ਭਾਗ ਮਿਲੇ ਨੇ, ਘੱਟੋ ਘੱਟ ਸਾਡੀ ਇੰਨੀ ਕੁ ਤੇ ਗੱਲ ਮੰਨ ਲੈ, ਅੱਜ ਅਮਾਵਸ ਸੋਮਵਾਰ ਦੀ ਮੱਸਿਆ ਹੈ, ਅੱਜ ਦੇ ਦਿਨ ਸਿੱਖਾਂ ਨੂੰ ਕਤਲ ਨਾ ਕਰ। ਉਹਨੇ ਆਖਿਆ, ਮੈਂ ਕਿਸੇ ਦੀ ਗੱਲ ਨਹੀਂ ਮੰਨੂਗਾ। ਉਹਨੇ ਬੇਇੱਜ਼ਤ ਕਰਕੇ ਇਹਨਾਂ ਨੂੰ ਉੱਥੋਂ ਕੱਢ ਦਿੱਤਾ। ਉਹਨੇ ਜਾਂਦਿਆਂ ਜਾਂਦਿਆਂ ਇੱਕ ਬਚਨ ਕਿਹਾ ਸੀ, ਇਹ ਬਚਨ ਗੁਰਬਾਣੀ ਦੇ ਵਿੱਚ ਵੀ ਹੈ, ਤੱਤੀ ਤੋਏ ਨਾ ਪੱਲਵੈ, ਜੇ ਜਲ ਟੁੱਭੀ ਦੇਹ। ਉਹਨੇ ਆਖਿਆ, ਵੇਖ, ਪਾਣੀ ਜਿਹੜਾ ਹੈ ਫਸਲਾਂ ਨੂੰ ਪੈਦਾ ਕਰਦਾ ਹੈ, ਪਰ ਜੇ ਕਿਤੇ ਪਾਣੀ ਆਪਣੀ ਆਈ ਤੇ ਆ ਜਾਵੇ, ਹੜ੍ਹ ਲੈ ਆਵੇ ਪਾਣੀ, ਤੇ ਜਿਹੜੀਆਂ ਫਸਲਾਂ ਪੈਦਾ ਕੀਤੀਆਂ ਨੇ ਉਹਨਾਂ ਨੂੰ ਉਜਾੜ ਵੀ ਦਿੰਦਾ ਹੈ। ਤੇ ਜਿਸ ਨੂੰ ਪਾਣੀ ਉਜਾੜ ਦਵੇ, ਉਹ ਫਸਲ ਕਦੀ ਬਹੁਤਾ ਕਰਕੇ ਹਰੀ ਨਹੀਂ ਹੁੰਦੀ। ਤੇਰੀ ਕੁੱਖ, ਤੇਰਾ ਖਾਨਦਾਨ ਇਹ ਸੁੱਕ ਜਾਵੇਗਾ, ਐਵੇਂ ਸਿੱਖਾਂ ਦੇ ਨਾਲ ਪੰਗਾ ਨਾ ਲੈ। ਪਰ ਉਹਨੇ ਗੱਲ ਨਹੀਂ ਮੰਨੀ, ਉਹ ਤੁਰ ਪਿਆ। ਸਿੱਖਾਂ ਨੂੰ ਪਤਾ ਲੱਗ ਗਿਆ। ਨਵਾਬ ਕਪੂਰ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਭਾਈ ਹਰੀ ਸਿੰਘ ਭੰਗੂ, ਹੋਰ ਜਿਤਨੇ ਵੀ ਸਿੱਖ ਜਰਨੈਲ ਸਨ, ਉਹਨਾਂ ਨੇ ਕੌਮ ਨੂੰ ਆਖਿਆ ਕਿ ਸਾਰੇ ਜਾਣੇ ਕਾਹਨੂੰਵਾਨ ਦੀ ਛੰਭ ਦੇ ਵਿੱਚ ਇਕੱਠੇ ਹੋ ਜਾਓ। ਇੱਥੇ ਸਿੱਖ ਸੰਘਣੇ ਰੁੱਖਾਂ ਦੇ ਵਿੱਚ ਚਲੇ ਗਏ, ਜੰਗਲ ਦੇ ਵਿੱਚ ਚਲੇ ਗਏ। ਪਰ ਇਹਨੇ ਤੇ ਨਿਸ਼ਚਾ ਕੀਤਾ ਸੀ ਸਿੱਖ ਕੌਮ ਦਾ ਖੁਰਾ ਖੋਜ ਮਿਟਾਉਣਾ ਹੈ। ਇਹ ਇਤਨਾ ਜ਼ਿਆਦਾ ਜ਼ਾਲਮ ਸੀ। ਲਖਪਤ ਰਾਏ ਨੇ ਆਖਿਆ, ਕੋਈ ਬੰਦਾ ਗੁੜ ਨਹੀਂ ਕਵੇਗਾ। ਗੁੜ, ਗੁੜ ਕਿਹਾਂ ਗੁਰੂ ਯਾਦ ਆਉਂਦਾ ਹੈ, ਤੁਸੀਂ ਭੇਲੀ ਕਹੋ ਜਾਂ ਰਿਉੜੀ ਕਹੋ, ਗੁੜ ਨਹੀਂ ਕਹਿਣਾ। ਕੋਈ ਵੀ ਗੁਰੂ ਨਾਨਕ ਦਾ ਨਾਮ ਨਹੀਂ ਲਵੇਗਾ, ਜਿਹੜਾ ਨਾਮ ਲਵੇਗਾ ਉਹਨੂੰ ਖਤਮ ਕਰ ਦਿੱਤਾ ਜਾਵੇਗਾ। ਥਾਂ ਥਾਂ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਉਹਦੀ ਨਿਰਾਦਰੀ ਕੀਤੀ ਗਈ। ਭਾਈ ਰਤਨ ਸਿੰਘ ਭੰਗੂ ਨੇ ਲਿਖਿਆ, ਬਾਣੀ ਪੜ੍ਹਨੋਂ ਵਰਜ ਦਿੱਤਾ ਗਿਆ ਲੋਕਾਂ ਨੂੰ। ਔਰ ਇੱਥੇ ਸ਼ਾਂਤ ਨਾ ਆਇਆ, ਇਹ ਵੱਡਾ ਦਲ ਲੈ ਕੇ ਕਾਹਨੂੰਵਾਨ ਦੀ ਛੰਭ ਦੇ ਕੋਲ ਪਹੁੰਚਦਾ। ਜਦੋਂ ਅੰਦਰ ਵੜਨ ਲੱਗੇ ਤੇ ਸਿੱਖਾਂ ਨੇ ਅੱਗਿਓਂ ਸਬਕ ਸਿਖਾ ਦਿੱਤਾ। ਪਹਿਲਾਂ ਜੰਗਲ ਵੱਢਣ ਲੱਗੇ, ਕਹਿੰਦੇ ਨਹੀਂ ਵੱਢਿਆ ਜਾਣਾ। ਫੇਰ ਇਹਨਾਂ ਨੇ ਅੱਗ ਲਾ ਦਿੱਤੀ। ਗੁਰਮੁਖੋ, ਮੈਂ ਬੇਨਤੀ ਕਰਾਂ, ਕਾਹਨੂੰਵਾਨ ਦੀ ਛੰਭ ਦੇ ਵਿੱਚ ਅੱਗ ਜਦੋਂ ਲੱਗੀ, ਅੱਗ ਦੇ ਕਰਕੇ ਸਿੱਖਾਂ ਨੂੰ ਅੱਗੇ ਤੋਂ ਅੱਗੇ ਜਾਣਾ ਪਿਆ, ਕਿਉਂਕਿ ਜੰਗਲ ਦੀ ਅੱਗ ਬੜੀ ਭਿਆਨਕ ਹੈ। ਅੱਗ ਦੇ ਨਾਲ ਤੇ ਸਾਡਾ ਪੁਰਾਣਾ ਨਾਤਾ ਹੈ ਨਾ। ਅੱਗ, ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਾਲਿਆ ਗਿਆ। ਅੱਗ, ਭਾਈ ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਸਾੜਿਆ ਗਿਆ। ਅੱਗ, ਭਾਈ ਦਿਆਲਾ ਜੀ ਦੇਗ ਦੇ ਵਿੱਚ ਬਹਾਲ ਕੇ ਉਹਨਾਂ ਨੂੰ ਉਬਾਲਿਆ ਗਿਆ। ਅੱਗ, ਭਾਈ ਸਾਹਿਬ ਭਾਈ ਲਛਮਣ ਸਿੰਘ ਧਾਰੋਵਾਲੀ, ਉਹ ਜੰਡ ਦੇ ਨਾਲ ਬੰਨ੍ਹ ਕੇ ਸਾੜੇ ਗਏ। ਅੱਗ, 1984 ਦੇ ਵਿੱਚ ਸਾਡੇ ਗਲਾਂ ਦੇ ਵਿੱਚ ਜਲਦੇ ਹੋਏ ਟਾਇਰ ਪਾਏ ਗਏ ਦਿੱਲੀ ਦੀ ਹਕੂਮਤ ਵੱਲੋਂ। ਅੱਗ ਦੇ ਨਾਲ ਸਾਡਾ ਪੁਰਾਣਾ ਨਾਤਾ ਹੈ। ਅਸੀਂ ਅੱਗ ਨੂੰ ਭੁੱਲਦੇ ਨਹੀਂ, ਪਰ ਅਸੀਂ ਡਰਦੇ ਵੀ ਨਹੀਂ। ਹੁਣ ਚਾਰੇ ਪਾਸੇ ਤੋਂ ਸਿੱਖ ਘਿਰ ਗਏ, ਇੱਕ ਪਾਸੇ ਅੱਗ ਲੱਗੀ ਹੈ। ਸਿੱਖ ਜਿਹੜੇ ਸਨ ਬਸੋਹਲੀ ਦੀਆਂ ਪਹਾੜੀਆਂ ਨੂੰ ਤੁਰੇ ਵੀ ਇਹਨਾਂ ਦੇ ਨਾਲ ਤੇ ਕੋਈ ਵੈਰ ਨਹੀਂ, ਪਰ ਜਦੋਂ ਸਿੱਖ ਉਧਰ ਨੂੰ ਤੁਰੇ, ਉਹਨਾਂ ਨੇ ਅੱਗਿਓਂ ਗੋਲੀਆਂ ਤੇ ਪੱਥਰਾਂ ਦੇ ਨਾਲ ਸਿੱਖਾਂ ਦਾ ਸਵਾਗਤ ਕੀਤਾ। ਸਿੱਖਾਂ ਨੇ ਆਖਿਆ ਕਿ ਰਾਵੀ ਦਰਿਆ ਪਾਰ ਕਰ ਜਾਈਏ। ਰਾਵੀ ਦਰਿਆ ਪਾਰ ਕਰਨਾ ਸੀ, ਕਹਿੰਦੇ ਪਹਿਲਾਂ ਦੇਖ ਲਈਏ ਕਿ ਡੂੰਘਾਈ ਕਿੰਨੀ ਕੁ ਹੈ। ਵੇਖੋ ਸਿੱਖਾਂ ਦਾ ਆਪਸੀ ਪਿਆਰ। ਸਰਦਾਰ ਗੁਰਦਿਆਲ ਸਿੰਘ ਡੱਲੇਵਾਲੀਆ, ਇਹ ਚਾਰ ਭਰਾ ਸਨ। ਇਹਦੇ ਦੋ ਭਰਾਵਾਂ ਨੇ ਪਹਿਲਾਂ ਰਾਵੀ ਦਰਿਆ ਦੇ ਵਿੱਚ ਘੋੜੇ ਠੇਲ੍ਹੇ ਤੇ ਘੋੜੇ ਠੇਲ੍ਹ ਕੇ ਆਖਿਆ, ਅਸੀਂ ਦਰਿਆ ਦੀ ਡੂੰਘਾਈ ਵੇਖਦੇ ਹਾਂ, ਬਹੁਤਾ ਨੁਕਸਾਨ ਨਾ ਹੋਵੇ। ਵੇਖੋ ਪਿਆਰ। ਜਦੋਂ ਉਹਨਾਂ ਨੇ ਦਰਿਆ ਦੇ ਵਿੱਚ ਘੋੜੇ ਠੇਲ੍ਹੇ ਤੇ ਦੋਨੋਂ ਹੀ ਰੁੜ੍ਹ ਗਏ, ਵਾਪਸ ਆਏ ਨਾ। ਪਰ ਬਾਕੀ ਤੇ ਉਹਨਾਂ ਨੇ ਬਚਾ ਲਏ ਨਾ। ਇਹ ਸਾਡਾ ਪਿਆਰ ਆਪਸੀ ਕਿ ਸਿੱਖ ਨੇ ਸਿੱਖ ਨੂੰ ਬਚਾਉਣਾ ਹੈ, ਸਿੱਖ ਨੇ ਕੌਮ ਦੇ ਭਲੇ ਦੇ ਵਾਸਤੇ ਲੋਚਣਾ ਹੈ। ਹੋ ਸਕਦਾ ਹੈ ਉਹਦੇ ਵਿੱਚ ਆਪਣਾ ਆਪ ਕੁਰਬਾਨ ਵੀ ਕਰਨਾ ਪੈ ਜਾਵੇ। ਇੱਕ ਪਾਸੇ ਦਰਿਆ ਸੀ, ਇਹ ਵੀ ਰੋੜ੍ਹ ਰਿਹਾ, ਇੱਕ ਪਾਸੇ ਅੱਗ ਲੱਗੀ ਹੋਈ ਹੈ, ਇੱਕ ਪਾਸੇ ਪਹਾੜੀਏ ਵੀ ਗੋਲੀਆਂ ਚਲਾ ਰਹੇ ਨੇ, ਇੱਕ ਪਾਸੇ ਲਖਪਤ ਰਾਏ ਤੋਪਾਂ ਦੇ ਗੋਲੇ, ਤੇ ਜਿਵੇਂ ਰੁੱਖਾਂ ਤੋਂ ਤਰੇਲ ਡਿੱਗਦੀ ਹੈ, ਇਸ ਤਰ੍ਹਾਂ ਰੁੱਖਾਂ ਤੋਂ ਸਿੱਖਾਂ ਦਾ ਖੂਨ ਤੇ ਬੋਟੀਆਂ ਡਿੱਗ ਰਹੀਆਂ ਨੇ। ਪਰ ਸਿੱਖ ਚੜ੍ਹਦੀ ਕਲਾ ਦੇ ਵਿੱਚ ਨੇ। ਕਬੀਰ ਸਾਹਿਬ ਦਾ ਇੱਕ ਬਚਨ ਹੈ, ਸਰਵਰ ਪੰਖੀ ਹੇਕੜੋ ਫਾਹੀਵਾਲ 50, ਇਹ ਤਨ ਲਹਿਰੀ ਗੱਡ ਥੀਆ ਸੱਚੇ ਤੇਰੀ ਆਸ। ਇਹ ਕੌਮ ਰੂਪੀ ਪੰਛੀ ਇਕੱਲਾ ਵਾ, ਤੇ 50 ਸ਼ਿਕਾਰੀਆਂ ਨੇ ਇਹਨੂੰ ਘੇਰਿਆ ਹੋਇਆ ਹੈ। ਆਸ ਕਿਹਦੀ ਆ? ਕਬੀਰ ਸਾਹਿਬ ਕਹਿੰਦੇ ਸੱਚੇ ਦੀ। ਸਾਨੂੰ ਸਾਰੇ ਪਾਸਿਆਂ ਤੋਂ ਘੇਰਿਆ ਹੋਇਆ ਸੀ, ਇੱਕ ਆਸ ਸੀ ਅਕਾਲ ਪੁਰਖ ਦੀ, ਪਰਮਾਤਮਾ ਦੀ। ਸਰਦਾਰ ਸੁੱਖਾ ਸਿੰਘ, ਉਹਨਾਂ ਨੇ ਆਖਿਆ, ਉਹੀ ਭਾਈ ਸੁੱਖਾ ਸਿੰਘ ਜਿਸ ਨੇ ਇੱਥੇ ਆਣ ਕੇ ਮੱਸੇ ਰੰਗੜ ਦਾ ਸਿੱਖ ਭਾਈ ਮਤਾਬ ਸਿੰਘ ਦੇ ਨਾਲ ਮਿਲ ਕੇ ਵੱਢਿਆ ਸੀ ਮਾੜੀ ਕੰਬੋਕੀ। ਭਾਈ ਸੁੱਖਾ ਸਿੰਘ ਨੇ ਆਖਿਆ ਕਿ ਹੁਣ ਡਰਨ ਦੀ ਲੋੜ ਨਹੀਂ, ਅੱਗੇ ਵਧੋ। ਭਾਈ ਸੁੱਖਾ ਸਿੰਘ ਜਦੋਂ ਵੇਖੋ, ਕਹਿੰਦੇ ਵੀ ਸਿੱਖ ਫੇਰ ਇੱਥੇ ਨਾ ਦੋ ਤਰੀਕਿਆਂ ਨਾਲ ਬਚਾਅ ਕਰਦੇ ਆ। ਇੱਕ ਤੇ ਆਖਿਆ ਵੀ ਪਹਾੜੀਆਂ ਨੂੰ ਚੜ੍ਹ ਜਾਓ, ਪਰਵਾਹ ਨਾ ਕਰੋ। ਕੁਛ ਸ਼ਹੀਦ ਹੋ ਗਏ, ਕੁਛ ਚੜ੍ਹ ਗਏ, ਉਹ ਫਿਰ ਕੀਰਤਪੁਰ ਸਾਹਿਬ ਜਾ ਕੇ ਮਿਲੇ। ਕੁਛ ਜਿਹੜੇ ਸਿੱਖ ਸੀ, ਉਹਨਾਂ ਨੇ ਆਖਿਆ ਕਿ ਦਰਿਆ ਜਿਹੜਾ ਵਾ, ਉਹ ਦਰਿਆ ਪਾਰ ਕਰ। ਦਰਿਆ ਜਦੋਂ ਪਾਰ ਕਰਨ ਲੱਗੇ ਤਾਂ ਜਿਹੜਾ ਲਖਪਤ ਰਾਏ ਸੀ, ਇਹ ਵੀ ਸਾਹਮਣੇ, ਇੱਧਰੋਂ ਸਰਦਾਰ ਸੁੱਖਾ ਸਿੰਘ ਸਾਹਮਣੇ ਹੈ, ਆਹਮੋ ਸਾਹਮਣੇ ਹੋ ਗਏ। ਸਰਦਾਰ ਸੁੱਖਾ ਸਿੰਘ ਨੇ ਆਖਿਆ, ਲਖਪਤ ਰਾਏ ਨੂੰ ਪਾਰ ਹੀ ਬੁਲਾ ਦਿੱਤਾ ਜਾਵੇ। ਤੇ ਜਦੋਂ ਅੱਗੇ ਵਧਿਆ, ਉਹਦੀ ਸੱਜੀ ਲੱਤ ਦੇ ਉੱਤੇ ਆਣ ਕੇ ਤੋਪ ਦਾ ਗੋਲਾ ਵੱਜਾ, ਉਹਦਾ ਘੋੜਾ ਵੀ ਸ਼ਹੀਦ ਹੋ ਗਿਆ ਤੇ ਉਹਦਾ ਜਿਹੜਾ ਸੱਜੀ ਲੱਤ ਸੀ, ਇਹਦਾ ਵੱਡਾ ਨੁਕਸਾਨ ਹੋ ਗਿਆ। ਪਰ ਸ਼ੇਰ ਡਰਿਆ ਨਹੀਂ। ਆ ਕਹਿੰਦੇ ਨੇ ਨਾ ਵੀ ਸਰਦਾਰ ਸੁੱਖਾ ਸਿੰਘ ਦੇ ਵਾਰਸ, ਵੇਖੋ, ਵੈਸੇ ਤੇ ਕੌਮ ਦੀ ਕੋਈ ਜਾਤ ਨਹੀਂ, ਸਾਡੀ ਇੱਕੋ ਹੀ ਜਾਤ ਹੈ ਸਿੱਖ। ਪਰ ਜਿਹੜੇ ਸਵਾਲ ਕਰਦੇ ਨੇ ਰਾਮਗੜ੍ਹੀਏ ਸਿੱਖਾਂ ਦੇ ਬਾਰੇ, ਉਹ ਭਾਈ ਸੁੱਖਾ ਸਿੰਘ ਦੇ ਬਾਰੇ ਪੜ੍ਹੋ। ਭਾਈ ਸੁੱਖਾ ਸਿੰਘ, ਉਹਦੀ ਲੱਤ ਸੱਜੀ ਗੋਲੇ ਦੇ ਨਾਲ ਉੱਡ ਗਈ। ਗੁਰੂ ਦੇ ਸਿੱਖ ਨੇ ਪਰਵਾਹ ਨਹੀਂ ਕੀਤੀ। ਕਹਿੰਦਾ ਕੌਮ ਨੂੰ ਮੰਝ ਧਾਰ ਦੇ ਵਿੱਚੋਂ ਕੱਢ ਕੇ ਲੈ ਜਾਣਾ। ਅੱਜ ਜਿੱਦਾਂ ਸਾਡਾ ਮੂੰਹ ਹੈ ਨਾ, ਤੇ ਵਿਚਕਾਰ ਜ਼ੁਬਾਨ ਹੈ, ਤੇ ਜ਼ੁਬਾਨ ਦੇ ਆਲੇ ਦੁਆਲੇ ਕੀ ਨੇ? ਦੰਦ। ਸਿੱਖ ਤਿਕੋਣ ਦੀ ਸ਼ਕਲ ਵਿੱਚ ਫਿਰ ਚੱਲੇ। ਆਲੇ ਦੁਆਲੇ ਆਗੂ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਹਰੀ ਸਿੰਘ ਭੰਗੂ, ਸਭ ਤੋਂ ਅੱਗੇ ਹੈ ਸਰਦਾਰ ਸੁੱਖਾ ਸਿੰਘ, ਜਿਹੜਾ ਦੁਸ਼ਮਣਾਂ ਦੇ ਆਹੂ ਲਾਹੁੰਦਾ ਤੁਰਿਆ ਜਾਂਦਾ ਹੈ। ਇੱਥੋਂ ਤੁਰੇ, ਪਹਿਲਾਂ ਰਾਵੀ ਪਾਰ ਕੀਤਾ, ਪਾਰ ਤੇ ਕਰ ਲਿਆ, ਪਰ ਅੱਗੇ ਰੇਤ ਬੜੀ ਤੱਤੀ ਸੀ। ਭਾਈ ਰਤਨ ਸਿੰਘ ਭੰਗੂ ਕਹਿੰਦੇ, ਪੈਰਾਂ ਦੇ ਉੱਤੇ ਟਾਕੀਆਂ ਬੰਨ੍ਹੀਆਂ ਗਈਆਂ, ਪੈਰ ਸੜ ਰਹੇ ਨੇ, ਕਈ ਦਿਨਾਂ ਦੇ ਭੁੱਖਣ ਭਾਣੇ ਨੇ। ਸ਼੍ਰੀ ਹਰਗੋਬਿੰਦਪੁਰੇ ਆ ਗਏ ਬਿਆਸ ਦਰਿਆ ਦੇ ਕੰਢੇ ਤੇ। ਇੱਥੇ ਪਠਾਣਾਂ ਨੇ ਫੇਰ ਹਮਲਾ ਕਰਤਾ, ਇੱਥੇ ਵੱਡੀ ਘਟਨਾ ਫੇਰ ਵਾਪਰੀ। ਸਿੱਖ ਕਈ ਦਿਨਾਂ ਦੇ ਭੁੱਖੇ ਸਨ, ਆਪਣੀਆਂ ਢਾਲਾਂ ਨੂੰ ਰੇਤ ਦੇ ਵਿੱਚ ਤੱਤੀਆਂ ਕਰਕੇ ਪ੍ਰਸ਼ਾਦੇ ਲਾਹੁਣ ਲੱਗੇ। ਪਠਾਣਾਂ ਦੇ ਨਾਲ ਤੇ ਸਿੱਖਾਂ ਲਈ ਨਜਿੱਠਣਾ ਵੱਡੀ ਗੱਲ ਨਹੀਂ ਸੀ, ਪਰ ਪਤਾ ਲੱਗਾ ਲਖਪਤ ਰਾਏ ਆ ਰਿਹਾ ਹੈ। ਰੋਟੀਆਂ ਪਕਾਉਣੀਆਂ ਛੱਡ ਕੇ ਸਿੱਖਾਂ ਨੇ ਬਿਆਸ ਦਰਿਆ ਪਾਰ ਕੀਤਾ। ਫੇਰ ਅੱਗੇ ਸਤਲੁਜ ਪਾਰ ਕਰਕੇ ਮਾਲਵੇ ਦੇ ਵਿੱਚ ਗਏ। ਇਸ ਵੱਡੇ ਘੱਲੂਘਾਰੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਿੱਖ ਸ਼ਹੀਦ ਹੋਏ ਨੇ, ਪਰ ਇਸ ਛੋਟੇ ਘੱਲੂਘਾਰੇ ਦੇ ਵਿੱਚ, ਦੇਖੋ, ਘੱਲੂਘਾਰੇ ਦਾ ਮਤਲਬ ਹੁੰਦਾ ਸਰਵਨਾਸ਼। ਇਹ ਛੋਟਾ ਘੱਲੂਘਾਰਾ ਸੀ। ਤਿੰਨ ਘੱਲੂਘਾਰੇ ਨੇ। ਪਹਿਲਾ ਇਹ ਪਛਾਣ ਵਾਸਤੇ ਹੈ, 1746, ਦੂਜਾ ਵੱਡਾ ਘੱਲੂਘਾਰਾ 1762, ਤੀਜਾ ਘੱਲੂਘਾਰਾ ਜਿਹੜਾ 1978 ਤੋਂ ਸ਼ੁਰੂ ਹੋ ਕੇ ਅੱਗੇ ਤੱਕ ਗਿਆ ਹੈ। ਘੱਲੂਘਾਰੇ ਦਾ ਮਤਲਬ ਹੁੰਦਾ ਸਰਵਨਾਸ਼। ਜਦੋਂ ਕੋਈ ਹਕੂਮਤ ਇਹ ਤੈਅ ਕਰ ਲਵੇ ਕਿ ਕੌਮ ਦਾ ਸਰਵਨਾਸ਼ ਕਰਨਾ, ਖਤਮ ਕਰ ਦੇਣਾ, ਇਹਨਾਂ ਨੂੰ ਰਹਿਣ ਹੀ ਕੋਈ ਨਹੀਂ ਦੇਣਾ, ਇਹਨਾਂ ਦਾ ਖੁਰਾ ਖੋਜ ਮਿਟਾ ਦੇਣਾ। ਪਰ ਗੁਰਮੁਖੋ, ਇੱਕ ਗੱਲ ਦਾ ਖਿਆਲ ਕਰਿਓ, ਜਦੋਂ ਛੋਟੇ ਘੱਲੂਘਾਰੇ ਦੇ ਵਿੱਚ ਗੁਰੂ ਕੇ ਸਿੱਖ ਲੜ ਰਹੇ ਸਨ, ਕਿਸੇ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਸਾਰੇ ਕਹਿੰਦੇ ਸੀ, ਪੰਥ ਵਸੈ ਮੈਂ ਉਜੜਾਂ ਮਨ ਚਾਉ ਘਣੇਰਾ, ਕਿ ਪੰਥ ਗੁਰੂ ਦਾ ਕਾਇਮ ਰਹਿਣਾ ਚਾਹੀਦਾ, ਪੰਥ ਦੇ ਝੰਡੇ ਬੁੰਗੇ ਇਹ ਬੁਲੰਦ ਰਹਿਣੇ ਚਾਹੀਦੇ ਨੇ, ਭਾਵੇਂ ਵੱਡੀ ਗਿਣਤੀ ਦੇ ਵਿੱਚ ਉੱਥੇ ਸਿੱਖਾਂ ਨੂੰ ਸ਼ਹਾਦਤਾਂ ਦੇਣੀਆਂ ਪਈਆਂ। ਮੈਂ ਕਿਤੇ ਪੜ੍ਹ ਰਿਹਾ ਸੀ ਕਿ ਸਿੱਖਾਂ ਦੀ ਹਾਲਤ ਕੀ ਸੀ। ਇੱਕ ਰੁੱਖ ਸੜ ਰਿਹਾ ਸੀ ਤੇ ਸੜਦੇ ਹੋਏ ਰੁੱਖ ਦੇ ਨਾਲ ਹੀ ਕੁਝ ਪੰਛੀ ਸੜ ਰਹੇ ਸੀ। ਉਧਰ ਦੀ ਇੱਕ ਸਿਆਣਾ ਲੰਘਿਆ, ਉਹਨੇ ਕਿਹਾ ਕਿ आग लगी है पेड़ को और जल रहे हैं पात, तुम उड़ क्यों नहीं जाते, क्या पंख नहीं तुम्हारे पास? ਕਿ ਤੁਹਾਡੇ ਕੋਲ ਖੰਭ ਨਹੀਂ, ਉੱਡ ਜਾਓ ਤੁਸੀਂ ਪੰਛੀਓ। ਉਹਨਾਂ ਨੇ ਪਤਾ ਕੀ ਜਵਾਬ ਦਿੱਤਾ? ਕਹਿੰਦੇ, फल खाए इस पेड़ के और ਬੀਠ ਲਬੇੜੇ ਪਾਤ, अब आग लगी है इसको तो क्यों ना जलें साथ। ਜਿਸ ਗੁਰੂ ਨੇ ਇਸ ਪੰਥ ਦੀ ਖਾਤਰ ਆਪਣੇ ਚਾਰ ਪੁੱਤ, ਦੋ ਚਮਕੌਰ ਸਾਹਿਬ, ਦੋ ਸਰਹੰਦ ਸ਼ਹੀਦ ਕਰਵਾਏ, ਉਸ ਗੁਰੂ ਦਾ ਜਿਹੜਾ ਇਹ ਲਾਡਲਾ ਪੰਥ ਹੈ, ਕਦੀ ਵੀ ਪੰਥ ਦੀ ਬੇੜੀ ਨੂੰ ਮੰਝ ਧਾਰ ਦੇ ਵਿੱਚ ਫਸਾ ਕੇ ਆਪਣਾ ਬਚਾਅ ਨਹੀਂ ਕਰਦਾ, ਉਹ ਨਾਲ ਹੀ ਸ਼ਹੀਦ ਹੋਵੇਗਾ। ਤੋ ਇਸ ਛੋਟੇ ਘੱਲੂਘਾਰੇ ਦੇ ਵਿੱਚ ਵੱਡੀਆਂ ਸ਼ਹਾਦਤਾਂ ਹੋ ਗਈਆਂ, ਪਰ ਸਿੱਖ ਘਬਰਾਏ ਨਹੀਂ। ਔਰ ਇੱਕ ਗੱਲ ਦਾ ਹੋਰ ਖਿਆਲ ਕਰਿਓ, ਇਹ ਨਹੀਂ ਹੈ ਕਿ ਲਖਪਤ ਰਾਏ ਬਚ ਗਿਆ ਸੀ। ਜਿਨਨੇ ਗੁਰਬਾਣੀ ਦੀਆਂ ਪੋਥੀਆਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਜਿਨਨੇ ਪੰਥ ਨੂੰ ਖਤਮ ਕਰਨ ਦੀ ਸੋਚੀ, ਥੋੜੇ ਸਾਲਾਂ ਬਾਅਦ ਦੀਵਾਨ ਕੌੜਾ ਮੱਲ ਦੇ ਰਾਹੀਂ, ਜਿਹਨੂੰ ਸਿੱਖ ਮਿੱਠਾ ਮੱਲ ਕਹਿੰਦੇ ਆ, ਉਹਦੇ ਰਾਹੀਂ ਇਹ ਜਿਹੜਾ ਲਖਪਤ ਰਾਏ ਸੀ ਸਿੱਖਾਂ ਦੇ ਕੋਲ ਆ ਗਿਆ। ਜਿਹੜੀ ਸਜ਼ਾ ਸਿੱਖ ਕੌਮ ਨੇ ਲਖਪਤ ਰਾਏ ਨੂੰ ਦਿੱਤੀ ਹੈ, ਉਹ ਦੁਨੀਆ ਦੇ ਵਿੱਚ ਅੱਜ ਤੱਕ ਕਿਸੇ ਨੇ ਕਿਸੇ ਨੂੰ ਸਜ਼ਾ ਨਹੀਂ ਦਿੱਤੀ।
ਇਹਨੂੰ ਇੱਕ ਹਨੇਰੀ ਕੋਠੜੀ 'ਚ ਬੰਦ ਕਰਕੇ, ਉੱਪਰ ਇੱਕ ਮਗੋਰਾ ਰੱਖ ਕੇ ਸਾਰੀ ਖਲਕਤ ਨੂੰ ਕਿਹਾ ਗਿਆ ਕਿ ਸਾਰੇ ਜਾਣੇ ਜੰਗਲ ਪਾਣੀ ਇਹਦੇ ਉੱਤੇ ਹੀ ਜਾਣਗੇ। ਗੰਦਗੀ ਦੇ ਢੇਰਾਂ ਦੇ ਵਿੱਚ ਉਹੀ ਲਖਪਤ ਰਾਏ ਜਿਹੜਾ ਕਹਿੰਦਾ ਸੀ ਕਿ ਮੈਂ ਗੁਰੂ ਨਾਨਕ ਦਾ ਧਰਮ, ਖਾਲਸਾ ਪੰਥ ਖਤਮ ਕਰ ਦਵਾਂਗਾ, ਉਹ ਗੰਦਗੀ ਦੇ ਢੇਰਾਂ ਦੇ ਵਿੱਚ ਤੜਫ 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 ਕੇ ਮਰਿਆ। ਅੱਜ ਵੀ ਕੋਈ ਲਖਪਤ ਰਾਏ ਦਾ ਵਾਰਸ ਬਣੇ, ਆਖੇ ਕਿ ਮੈਂ ਸਿੱਖ ਕੌਮ ਦਾ ਖੁਰਾ ਖੋਜ ਮਿਟਾ ਦਵਾਂਗਾ, ਨਹੀਂ ਮਿਟਾਇਆ ਜਾ ਸਕਦਾ। ਤੇ ਮੈਂ ਗੁਰਮੁਖੋ ਨਾਲ ਹੀ ਬੇਨਤੀ ਕਰਾਂ, ਉਦੋਂ ਇਦਾਂ ਸਿੱਧੇ ਕਤਲੇਆਮ ਹੁੰਦੇ ਸੀ, ਹੁਣ ਵੀ ਹੁੰਦੇ ਨੇ, ਪਰ ਹੁਣ ਥੋੜੇ ਢੰਗ ਤਰੀਕੇ ਬਦਲ ਵੀ ਗਏ ਨੇ। ਹੁਣ ਜੇ ਮੰਨ ਲਓ ਵੀ ਇੱਥੇ 2 ਕਰੋੜ ਸਿੱਖ ਨੇ ਜਾਂ ਹੋਰ ਮਿਨੋਰਟੀ ਹੈ, ਜੇ ਉਹਨਾਂ ਨੂੰ ਕਿਸੇ ਨੇ ਸੋਚਿਆ ਵੀ ਖਤਮ ਕਰਨਾ ਹੋਵੇ ਤੇ ਦੁਨੀਆ ਵਿੱਚ ਤੇ ਰੌਲਾ ਪੈ ਜਾਣਾ ਹੈ। ਤਾਂ ਫਿਰ ਕੀ ਕੀਤਾ ਜਾਂਦਾ ਹੈ? ਉਸ ਕੌਮ ਦੇ ਜਿਹੜੇ ਸੱਭਿਆਚਾਰਕ ਹੱਕ ਨੇ, ਉਹਦੇ ਜਿਹੜੇ ਰਾਜਨੀਤਿਕ ਤਾਕਤ ਹੈ, ਉਹਨਾਂ ਦੋਨਾਂ ਨੂੰ ਖਤਮ ਕੀਤਾ ਜਾਂਦਾ ਹੈ ਕਿ ਜੇ ਇਹਨਾਂ ਦੇ ਕੋਲ ਇਹ ਨਾ ਰਹੀ, ਇੱਥੇ ਰਹਿੰਦੇ ਹੋਏ ਵੀ ਸਾਨੂੰ ਕੀ ਖਤਰਾ ਇਹਨਾਂ ਦਾ, ਸਾਨੂੰ ਕੀ ਡਰ ਹੈ? ਕਿਉਂਕਿ ਹੱਕ ਇਹਨਾਂ ਮੰਗਣੇ ਕੋਈ ਨਹੀਂ, ਸਿਰ ਉਠਾ ਕੇ ਇਹਨਾਂ ਨੇ ਜੀਣਾ ਨਹੀਂ। ਸਿਰ ਉਠਾ ਕੇ ਤੇ ਤਾਂ ਹੀ ਜੀਵਾਂਗੇ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਦੇ ਹੇਠ ਚੱਲ ਕੇ, ਜਿਹੜਾ ਗੁਰੂ ਦਾ ਸੰਕਲਪ ਹੈ, ਇਨ ਗਰੀਬ ਸਿੱਖਨ ਕਉ ਦੇਉ ਪਾਤਸ਼ਾਹੀ, ਜਿਹੜਾ ਹੰਨੇ ਹੰਨੇ ਪਾਤਸ਼ਾਹੀ ਦਾ ਸੰਕਲਪ ਹੈ, ਜਿਹੜਾ ਸਿੱਖਾਂ ਦੇ ਵਿੱਚ ਰਾਜ ਦਾ ਸੰਕਲਪ ਹੈ, ਅਸੀਂ ਦਬਣਾ ਨਹੀਂ, ਅਸੀਂ ਕੋਈ 2 ਨੰਬਰ ਦੇ ਸ਼ਹਿਰੀ ਨਹੀਂ। ਗੁਰਮੁਖੋ, ਮੈਂ ਬੇਨਤੀ ਕਰਾਂਗਾ, ਅੱਜ ਤਰੀਕੇ ਬਦਲੇ ਨੇ। ਕਿਸੇ ਕੌਮ ਦੀ ਰਾਜਨੀਤਿਕ ਤਾਕਤ ਨੂੰ ਖਤਮ ਕਰ ਦਿਓ ਤੇ ਬਾਕੀ ਸਾਡੇ ਤੋਂ ਕੀ ਖਤਰਾ ਹੈ? ਕੋਈ ਖਤਰਾ ਨਹੀਂ ਹੈ। ਉਸ ਵੇਲੇ ਵੀ ਲਖਪਤ ਰਾਏ ਦੀ ਇਹੀ ਸੋਚ ਸੀ, ਪਰ ਲਖਪਤ ਰਾਏ ਖੁਦ ਖਤਮ ਹੋਇਆ, ਸਿੱਖ ਕੌਮ ਨੂੰ ਨਾ ਕੋਈ ਖਤਮ ਕਰ ਸਕਿਆ, ਨਾ ਖਤਮ ਕਰ ਸਕੇਗਾ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਆਖਦੇ ਨੇ, ਜਿਹੜੇ ਰੱਬ ਦੇ ਪਿਆਰੇ ਨੇ, ਉਹ ਰੱਬ ਦਾ ਨਾਮ ਫੇਰ ਬੰਦਗੀ, ਮੀਰੀ ਤੇ ਪੀਰੀ ਦੇ ਸੰਕਲਪ ਤੇ ਚੱਲਦੇ ਨੇ, ਉਹਨਾਂ ਦੀ ਕਮਾਈ ਸਾਰਾ ਜਗਤ ਵਰਤਦਾ ਹੈ।